ਮੋਦੀ 3.0 ਕੈਬਨਿਟ ਵਿੱਚ ਸ਼ਾਮਲ ਹੋਏ ਪੰਜਾਬ ਤੋਂ ਤਿੰਨ ਵਾਰ ਸੰਸਦ ਮੈਂਬਰ ਰਹੇ ਰਵਨੀਤ ਸਿੰਘ ਬਿੱਟੂ ਨੂੰ ਵੀ ਸੋਮਵਾਰ ਨੂੰ ਮੰਤਰੀ ਮੰਡਲ ਦਿੱਤਾ ਗਿਆ। ਉਹਨਾਂ ਨੂੰ ਫੂਡ ਪ੍ਰੋਸੈਸਿੰਗ ਉਦਯੋਗ ਅਤੇ ਰੇਲਵੇ ਰਾਜ ਮੰਤਰੀ ਬਣਾਇਆ ਗਿਆ। ਉਹ ਰੇਲਵੇ ਵਿੱਚ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਫੂਡ ਪ੍ਰੋਸੈਸਿੰਗ ਵਿੱਚ ਕੈਬਨਿਟ ਮੰਤਰੀ ਚਿਰਾਗ ਪਾਸਵਾਨ ਨਾਲ ਕੰਮ ਕਰਨਗੇ। ਅੰਤਰਿਮ ਬਜਟ 3290 ਕਰੋੜ ਰੁਪਏ ਅਤੇ ਰੇਲਵੇ ਦਾ 2.55 ਲੱਖ ਕਰੋੜ ਰੁਪਏ ਹੈ ਜੇਕਰ ਦੋਵਾਂ ਨੂੰ ਮਿਲਾ ਦਿੱਤਾ ਜਾਵੇ ਤਾਂ ਉਹਨਾਂ ਦਾ ਕੁੱਲ ਅੰਤਿਮ ਬਜਟ ਲਗਭਗ 2.80 ਲੱਖ ਕਰੋੜ ਰੁਪਏ ਹੋਏਗਾ ਜ਼ਿਕਰਯੋਗ ਹੈ ਕਿ ਬਿੱਟੂ ਲੁਧਿਆਣਾ ਤੋਂ ਲੋਕ ਸਭਾ ਚੋਣ ਹਾਰ ਗਏ ਸਨ ਉਨਾਂ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਹੁਣ ਬਿੱਟੂ ਦੀ ਰਾਜ ਸਭਾ 'ਚ ਐਂਟਰੀ ਹੋਵੇਗੀ ਮੰਤ్రਾਲਾ ਮਿਲਨ ਤੋਂ ਬਾਅਦ ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਸਨੇ ਕਈ ਰਾਜਾਂ ਵਿੱਚ ਧਾਰਮਿਕ ਯਾਤਰਾ ਤੇ ਜਾਣ ਵਾਲਿਆਂ ਲਈ ਧਾਰਮਿਕ ਸੈਰਸਪਾਟਾ ਸਰਕਟ ਬਣਾਏ ਜਾਣਗੇ ਇਸ ਦਾ ਡਿਜ਼ਾਈਨ ਜਲਦੀ ਹੀ ਤਿਆਰ ਕਰ ਲਿਆ ਜਾਵੇਗਾ ਇਸ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਮੁਫਤ ਯਾਤਰਾ ਸੇਵਾ ਮੁਹਾਇਆ ਕਰਵਾਈ ਜਾਏਗੀ ਇਸ ਦੇ ਨਿਰਮਾਣ ਨਾਲ ਯਾਤਰੀਆਂ ਲਈ ਨਾਦੇੜ ਸਾਹਿਬ ਅਤੇ ਪਟਨਾ ਸਾਹਿਬ ਸਮੇਤ ਸਥਾਨਕ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਨਾ ਆਸਾਨ ਹੋ ਜਾਵੇਗਾ ਇਹ ਬਹੁਤ ਹੀ ਥੱਲੇ ਜਿਹੜਾ ਸਾਡਾ ਛੋਟਾ ਕਿਸਾਨ ਛੋਟਾ ਮਿਹਨਤਕਰ ਉਹ ਤੋਂ ਲੈ ਕੇ ਵੱਡੇ ਤੱਕ ਜਿਹੜੇ ਵੱਡੇ ਬਾਗਵਾਨੀ ਆ بڑے بڑے ਜਿਵੇਂ ਫਾਰਮ ਦੇ ਉਹਨਾਂ ਨਾਲ ਜੁੜਿਆ ਹੋਇਆ ਤੇ ਇਹਦੇ ਵਿੱਚ ਅਸੀਂ ਡਿਸਟ੍ਰਿਕਟ ਲੈਵਲ ਤੋਂ ਬਲਾਕ ਲੈਵਲ ਤੱਕ ਇਹਦੇ ਵਿੱਚ ਕਿਉਂਕਿ ਹਰ ਜਗ੍ਹਾ ਦੀ ਅਲੱਗ ਖਾਸੀਅਤਾਂ ਕਿਤੇ ਕੋਈ ਫਰੂਟ ਹੁੰਦਾ ਹੈ ਕਿਤੇ ਕੋਈ ਵੈਜੀਟੇਬਲਸ ਹੁੰਦੀਆਂ ਹਨ ਜੀ ਕਿਤੇ ਕਿਤੇ ਕੋਈ ਮਖਾਣਾ ਤੁਸੀਂ ਜਾਣਦੇ ਹੋ ਅੱਜ ਜੇ ਉਹਦੀ ਉਹ ਚੰਗੀ ਤਰ੍ਹਾਂ ਜਿਵੇਂ ਕੱਲ ਕੈबिनेट ਮੰਤਰੀ ਜੀ ਨੇ ਕਿਹਾ ਸੀ ਵੀ ਉਹਦੀ ਅਸੀਂ ਚੰਗੀ ਪੈਕਿੰਗ ਕਰਕੇ ਚੰਗਾ ਦੁਨੀਆ ਤੇ ਦਿਖਾ ਦਈਏ ਤਾਂ ਇਹਦੀਆਂ ਸੈਲਫ ਐਂਡ ਗਰੁੱਪ ਨੇ ਛੋਟੇ ਛੋਟੇ ਬਣੇ ਆ ਜਿਹੜੇ ਮਰਬਿਆਂ ਦਾ ਕੰਮ ਕਰਦੇ ਆ ਥੱਲੇ ਚਟਨੀਆਂ ਦਾ ਕੰਮ ਕਰਦੇ ਨੇ ਥੱਲੇ ਫੂਡ ਪ੍ਰੋਸੈਸਿੰਗ ਤਾਂ ਜਿੰਨਾ ਅੱਜ ਜ਼ਮਾਨਾ ਹੀ ਜਿਹੜੀਆਂ ਮਾਈਕਰੋ ਫੈਮਿਲੀਜ਼ ਆ ਗਈਆਂ ਨਾ ਜਦੋਂ ਦੀਆਂ ਜਦੋਂ ਦੇ ਛੋਟੇ ਛੋਟੇ ਪਰਿਵਾਰ ਬਣਨ ਲੱਗੇ ਉਦੋਂ ਬਾਅਦ ਇਹ ਫੂਡ ਪ੍ਰੋਸੈਸਿੰਗ ਦਾ ਕੰਮ ਬਹੁਤ ਵੱਧ ਗਿਆ ਉਦੋਂ ਤੁਸੀਂ ਦੇਖੋ ਹਰ ਬੰਦਾ ਬਹੁਤ ਘੱਟ ਜਿਹੜਾ ਹੈ ਤਿੰਨ ਟਾਈਮ ਦੀ ਰੋਟੀ ਘਰੇ ਬਾਂਦੀ ਹੈ ਤੇ ਜ਼ਰੂਰ ਬਾਹਰੋਂ ਜਿਹੜੀਆਂ ਚੀਜ਼ਾਂ ਐ ਉਹ ਖਰੀਦ ਕੇ ਘਰੇ ਚਾਹੇ ਉਹ ਮੰਗਾਈਆਂ ਜਾਣ ਚਾਹੇ ਫ੍ਰੀਜ਼ਰ ਚਾਹੇ ਫ੍ਰਿਜ ਰੱਖੀਆਂ ਜਾਂ ਇਸ ਕਰਕੇ ਫੂਡ ਪ੍ਰੋਸੈਸਿੰਗ ਬਹੁਤ ਇੰਪੋਰਟੈਂਟ ਵਿਭਾਗ ਹੈ ਤੇ ਇਹਦੇ ਵਿੱਚ ਮੈਂ ਕੈਬਨਲ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਪਾਸਵਾਨ ਸਾਹਿਬ ਨਾਲ ਇਹ ਚ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਕਿਉਂਕਿ ਉਹਨਾਂ ਨੇ ਜ਼ਿੰਮੇਵਾਰੀ ਇਸੇ ਕਰਕੇ ਦਿੱਤੀ ਆ ਚਾਹੇ ਪਾਸਵਾਨ ਸਾਹਿਬ ਹੋਣ ਚਾਹੇ ਮੈਂ ਪੰਜਾਬ ਨਾਲ ਸੰਬੰਧਿਤ ਹੋਵਾਂ ਇਹਦੇ ਵਿੱਚ ਹੋਰ ਜਿਹੜਾ ਇਹ ਆਉਣ ਵਾਲੇ ਜਦੋਂ ਬਜਟ ਹੋਏਗਾ ਤੁਸੀਂ ਦੇਖੋਗੇ ਅਸੀਂ ਇਹਦੇ ਵੀ ਬਜਟ ਵੀ ਜਿਹੜਾ ਇਹ ਹੋਰ ਵਧਾਵਾਂਗੇ ਇਹਦੇ ਵਿੱਚ ਬੜੀਆਂ ਸਬਸਿਡੀਆਂ ਨੇ ਥੱਲੇ ਜਿਹੜੇ ਕੰਮ ਕਰਨਾ ਚਾਹੁੰਦੇ ਆ ਛੋਟੇ ਛੋਟੇ ਯੂਨਿਟ ਲਾਉਣਾ ਚਾਹੁੰਦੇ ਆ ਉਹਨਾਂ ਨੂੰ ਸਹਾਇਕ ਧੰਦਾ ਉਹਨਾਂ ਦਾ ਬਣ ਸਕੇ ਹੁਣ ਦੇਖੋ ਇੱਕ ਗੱਲ ਜੇ ਕੋਈ ਛੋਟੀ ਕਿਸੇ ਦੀ ਦੁਕਾਨ ਚਾਹੇ ਕੋਈ ਮਜ਼ਦੂਰ ਆ ਉਹ ਰੋਜ਼ ਆਪਣੀ ਜੇਬ ਪੈਸੇ ਆ ਨਾ ਭਰ ਕੇ ਲੈ ਕੇ ਆਉਂਦਾ ਇੱਕ ਕਿਸਾਨ ਆ ਜਿਹਨੂੰ 6 ਮਹੀਨੇ ਬਾਅਦ ਅੱਜ ਜ਼ਮੀਨ ਕਿੰਨੀ ਆ ਕੀਲਾ 2 ਕੀਲੇ 3 4 5 ਐਨੀ ਲੈਂਡ ਹੋਲਡਿੰਗ ਤੇ ਜੇ ਉਹ 6 ਮਹੀਨੇ ਅੜੀਕ ਦਾੜਤੀੇ ਕੋਲੋਂ ਤਾਂ ਪਹਿਲਾਂ ਹੀ ਉਹਨੇ ਸਾਰਾ ਕੁਝ ਮੁਕਾਇਆ ਹੁੰਦਾ 6 ਮਹੀਨੇ ਬਾਅਦ ਉਹ ਪੈਸੇ ਉਹਦੇ ਆਉਂਦੇ ਹੋ ਮੁਕਕੇ ਹੁੰਦੇ ਆ ਇਦੇ ਨਾਲ ਅਸੀਂ ਇਹ ਕਰ ਸਕਦੇ ਹਾਂ ਵੀ ਇੱਕ ਫੈਮਿਲੀ ਹੈ ਜਿਹੜੀ ਉਹ ਕਿਉਂ ਨਾ ਅੱਜ ਬੀਰ ਵੀ ਕਾ ਰਨੀਆ ਕੈਪਸਿਕਮ ਜਿਹੜਾ ਇੱਕ ਅੱਜ ਸ਼ਿਮਲਾ ਮਿਰਚ ਜਿਹਨੂੰ ਕਹਿੰਦੇ ਆ ਇਹ ਛੋਟੀਆਂ-ਛੋਟੀਆਂ ਦੋ-ਦੋ ਕੀਲੇ 'ਚ ਲੋਕ ਸਬਜ਼ੀਆਂ ਵੇਚਦੇ ਆ ਤੇ ਰੋਜ਼ ਜੇਬ 'ਚ ਪੈਸੇ ਪਾ ਕੇ ਆਉਂਦੇ ਆ ਤੇ ਅਸੀਂ ਅੱਜ ਇੱਕ ਬੱਦੀ ਹੈ ਇੱਕ ਕਾਲਾ ਆਂਬਾ ਉੱਥੇ ਇੰਨੀਆਂ ਦਵਾਈਆਂ ਦੀਆਂ ਫੈਕਟਰੀਆਂ ਹੋ ਗਈਆਂ ਜਿਹਦੇ ਨਾਲ ਦੁਨੀਆ 'ਚੋਂ ਸਪਲਾਈ ਕਰਦੇ ਤੇ ਪੰਜਾਬ 'ਚ ਅਸੀਂ ਕਿਉਂ ਨਹੀਂ ਆ ਲੁਧਿਆਣੇ ਆ ਐਡਾ ਵੱਡਾ ਜਿਹੜਾ ਇਹ ਇਹ ਇੱਕ ਹੱਬ ਬਣਾਇਆ ਸੀ ਟਰਸਟ ਬਣਾਇਆ ਸੀ ਜਿਸ ਵਿੱਚ ਮੈਗਾ ਫੂਡ پارک ਜਿਹੜੇ ਪ੍ਰਧਾਨ ਮੰਤਰੀ ਨੇ ਦਿੱਤੇ ਸੀ ਉਹ ਮੈਗਾ ਫੂਡ پارک ਜਿਹੜੇ ਆ ਇੱਕ ਲੁਧਿਆਣੇ 'ਚ ਵੀ ਪਰ ਉਹ ਅੱਗੇ ਜਿਹੜਾ ਜਿੰਨਾ ਉਹਨੂੰ ਚੱਲਣਾ ਚਾਹੀਦਾ ਸੀ ਉਹ ਨਹੀਂ ਚੱਲਿਆ ਇਸ ਕਰਕੇ ਪਹਿਲਾਂ ਮੈਗਾ ਫੂਡ پارک ਵੀ ਉਹਨਾਂ ਨੂੰ ਵੀ ਪ੍ਰਮੋਟ ਕਰਾਂਗੇ ਉਹਨਾਂ ਨੂੰ ਵੀ ਦੇਖਾਂਗੇ ਵੀ ਕੀ ਹਾਲਾਤ ਨੇ ਕੋਈ ਜਿਹੜੇ ਐਵੇਂ ਵੱਡੇ ਵੱਡੇ ਧਾਰੇ ਉੱਥੇ ਪਲਾਟ ਲੈ ਕੇ ਤਾਂ ਨਹੀਂ ਬੈਠੇ ਉਹਨਾਂ ਨੇ ਅੱਗੇ ਉਹ 'ਚ ਕੰਮ ਸ਼ੁਰੂ ਕੀਤਾ ਵੀ ਨਹੀਂ ਸ਼ੁਰੂ ਕੀਤਾ ਨਹੀਂ ਉਹਨੂੰ ਨਵੇਂ ਸਿਰਿਓਂ ਦੁਬਾਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਉੱਥੇ ਜਿਹੜੇ ਫੂਡ ਪਾਰਕ ਦੇ ਵਿੱਚ ਉਹਨਾਂ ਨੂੰ plots ਉਹਨਾਂ ਨੂੰ ਦਵਾਂਗੇ ਤੇ ਠੰੜੇ ਮੈਂ ਜਿਵੇਂ ਤੁਹਾਨੂੰ ਦੱਸਿਆ ਸਬਸਿਡੀਆਂ ਦੇ ਕੇ ਪੈਸਾ ਦੇ ਕੇ ਇੱਕ ਗਰੁੱਪ ਬਣਾ ਕੇ ਜਿਵੇਂ ਕੀ ਕੰਮ ਕਰਨਾ ਚਾਹੁੰਦੀਆਂ ਬਹੁਤ ਸਾਰੀਆਂ ਲੇਡੀਆਂ ਮਾਮਾ ਭੈਣਾਂ ਨੇ ਸਾਡੀਆਂ ਉਹ ਬਹੁਤ ਕੰਮ ਕਰ ਸਕਦੀਆਂ ਇਹਦੇ ਵਿੱਚ ਉਹਨਾਂ ਨੂੰ ਪਿੰਡ-ਪਿੰਡ ਜਿਹੜਾ ਜਾ ਕੇ ਉਹਦੇ ਨਾਲ ਜੋੜਾਂਗੇ ਤੇ ਬਾਕੀ ਹਰ ਡਿਸਟ੍ਰਿਕਟ ਲੈਵਲ ਤੇ ਜਿਵੇਂ ਸਿਟਰਿਕ ਦਾ ਹੈ ਸਾਡੇ ਮਾਲਟਾ ਸੰਤਰਾ ਕਿੰਨੂ ਉਹਦੇ ਅਲੱਗ ਪ੍ਰੋਸੈਸਿੰਗ ਯੂਨਿਟ ਲੱਗ ਸਕਦੇ ਆ ਉਦੋਂ ਬਾਅਦ ਜੇ ਗੱਲ ਕਰੀਏ ਕਿਸੇ ਪਾਸੇ ਸਾਡੇ ਲੀਚੀ ਆ ਕਿਸੇ ਪਾਸੇ ਸਾਡੇ ਆਮਬ ਕਿਸੇ ਪਾਸੇ ਸਾਡੇ ਕੇਲਾ ਐ ਇਸੇ ਇਹ ਜੇ ਫਰੂਟ ਨੇ ਜਿਨ੍ਹਾਂ ਦੇ ਨਾਲ ਬੜਾ ਜੁੜ ਸਕਦਾ ਪੰਜਾਬ ਚ ਪਹਿਲਾਂ ਹੀ ਸਾਡੇ ਰਾਣਾ ਗੁਰਜੀਤ ਉਹ ਨਹੀਂ ਨੇ ਜਾਂ ਨੈਚਰ ਫਾਰਮ ਨੇ ਹੋਰ ਬੜੇ ਨੇ ਐਸੇ ਜਿਨ੍ਹਾਂ ਨੇ ਅੱਗੇ ਜੇ ਟਮਾਟਰ ਦਾ ਕੰਮ ਕੀਤਾ ਤਾਂ ਉਹਦੇ ਨਾਲ ਕਿੱਡੀਆਂ ਸੌਸ ਦੇ ਬੜੇ-ਵੱਡੇ ਯੂਨਿਟ ਜਿਹੜੇ ਬਣੇ ਆ ਇਹ ਕਾਨੂੰ ਦੀ ਗੱਲ ਕਰੀਏ ਇੱਕ ਚਿਪਸ ਦਾ ਪੈਕੇਟ ਜਗਾ ਦੇਖ ਕੇ ਜੇ 50 ਰੁਪਏ ਦਾ 100 ਰੁਪਏ ਦਾ ਵੀ ਆ ਤੇ ਕਿਉਂ ਨਾ ਇਹ ਜੇ ਕੰਮ ਅਸੀਂ ਸ਼ੁਰੂ ਕਰਵਾਈਏ ਇਹ ਥੋੜਾ ਮੈਂ ਨਹੀਂ ਇਹ ਕਹਿੰਦਾ ਦਸਾਂ ਤੋਂ ਵੱਧ ਇਹਦੇ ਵਿੱਚ ਹੋਰ ਧਿਆਨ ਦੇਣ ਦੀ ਲੋੜ ਆ ਉਹ ਧਿਆਨ ਆ ਜਿਹੜਾ ਮੰਤਰੀ ਜੀ ਨਾਲ ਰਲ ਕੇ ਪੀਐਮ ਸਾਹਿਬ ਤੱਕ ਪਹੁੰਚਾਵਾਂਗੇ ਉਹਦੇ ਲਈ ਬਕਤਬਦ ਬਜਟ ਤੇ ਮੈਂ ਵੀ ਪੰਜਾਬ ਦੀ ਜ਼ਿੰਮੇਵਾਰੀ ਆ ਅੱਜ ਪੰਜਾਬ ਦਾ ਕਿਸਾਨ ਬੜਾ ਵੱਡੀਆਂ ਮੁਸੀਬਤਾਂ ਚ ਅੱਜ ਫਸਿਆ ਹੋਇਆ ਉਹਦੇ ਲਈ ਕਿੰਨਾ ਇਹਦੇ ਵਿੱਚੋਂ ਅਸੀਂ ਲਾਭ ਦੇ ਸਕਦੇ ਆ ਕਿੰਨੀਆਂ ਅਸੀਂ ਆਉਣ ਵਾਲੇ ਦਿਨਾਂ ਚ ਜਿਸ ਤਰੀਕੇ ਨਾਲ ਪੰਜਾਬ ਉਦੋਂ ਛੋਟਾ ਕਿਸਾਨ ਚਾਹੁੰਦਾ ਹੈ ਵੀ ਉਹਦੇ ਲਈ ਕੋਈ ਸਕੀਮ ਇਹਦੇ ਵਿੱਚ ਬਣੇ ਉਹ ਆਨਲਾਈਨ ਵਾਲੇ ਬਜਟ 'ਚ ਆਉਣ ਵਾਲੇ ਜਿਹੜੀ ਕੈਬਨਿਟ 'ਚ ਆ ਉਹ ਤਜ਼ਵੀਜ ਰੱਖਾਂਗੇ ਤੇ ਮੈਨੂੰ ਭਰੋਸਾ ਹੈ ਅਸੀਂ ਕਿਸਾਨ ਦੀਆਂ ਉਹਨੂੰ ਇਸ ਕਰਜ਼ੇ ਦੀ ਮੁਸ਼ਕਲ 'ਚੋਂ ਇਹ ਮਹਿਕਮੇ ਨਾਲ ਉਹਨਾਂ ਨੂੰ ਕੱਢ ਸਕਾਂਗੇ